ਬਹੁਤ ਵਧੀਆ ਯਾਰ, ਸਮਝ ਹੀ ਬਹੁਤ ਵਧੀਆ ਆਂਦਾ, ਇਸ਼ਾਰੇ ਵੀ ਵਧੀਆ ਕਰ ਰਿਹਾ ਬਾਈ, ਵਧੀਆ ਗੱਲ ਹੁੰਦੀ ਆ। ਲੈ ਵੀ ਇਹਦਾ ਇਸ਼ਾਰਾ ਕਰ। ਹਾਂ, ਇੱਧਰ ਤਾਂ ਬਾਹਲਾ ਕੁਛ ਆ।
ਗੁੜੀਆ।
ਨਾ ਗੁੜੀਆ ਇਹਦੀ ਮੈਨੂੰ ਪਤਾ ਕਹੇ ਜੀ, ਮੈਂ ਕਿੱਥੋਂ ਲਿਆਉਂ ਫੋਟੋ ਦੀ।
ਨਿੰਮ ਬਰਕੈਨ।
ਬਰਕੈਨ ਨਹੀਂ, ਬਰਕੈਨ ਕਿਤੇ ਮੈਂ ਦਿਖੀ ਨਹੀਂ।
ਜੰਗਲਾ ਥੜਾ ਗੀਰਾ।
ਗੀਰਾ, ਵੈਰੀ ਗੁੱਡ ਬਈ, ਉਹ ਲੱਗੇ ਪਏ ਆ ਦੋ ਤਿੰਨ। ਠੀਕ ਆ ਯਾਰ, ਵਧੀਆ ਗੱਲ ਆ, ਟਾਈਮ ਪਿਆ ਸੀਗਾ।
ਕੰਪਿਊਟਰ ਸਿਸਟਮ।
ਚਲਾਓ ਜੀ, ਇਹਦਾ ਟਾਈਮ ਟਾਓ ਬਈ, ਇਹਦਾ ਇਸ਼ਾਰਾ ਕਰ।
ਸਾਰੰਗੀ।
ਸਾਰੰਗੀ ਪਿੰਡਾਂ 'ਚ ਆਉਂਦੀ ਹੁੰਦੀ ਸੀ, ਜਵਾਕਾਂ ਨੂੰ ਸਾਰੰਗੀ ਦਾ ਵੀ ਨਹੀਂ ਪਤਾ ਹੋਣਾ, ਪਰ ਪਹਿਲਾਂ ਬਹੁਤ ਆਉਂਦੇ ਹੁੰਦੇ ਸੀਗੇ ਆਪਣੇ, ਹਨਾ, ਹੁਣ ਨਹੀਂ ਹੈਗੀਆਂ। ਹੈ ਜੀ? ਹਾਂ ਹਾਂ, ਉਹੀ ਵੇਲਾ ਯਾਦ ਕਰੀ ਜਾਂਦੇ ਆ ਬਾਬਾ ਜੀ। ਤੇ ਇਹਦਾ ਇਸ਼ਾਰਾ ਕਰੋ ਬਈ।
ਮਾਚਿਸ।
ਨਾ ਨਾ।
ਤੁਰੀਅਰ ਕਰ। ਡੱਬੀ ਸੀ ਤੀਲੀ।
ਨਾ।
ਲਾਲਟਨ।
ਨਾ।
ਦੀਵਾ।
ਨਾ।
ਮੋਮਬੱਤੀ।
ਮੋਮਬੱਤੀ ਆ, ਵਾਹ ਓ ਤੇਰੇ, ਠੀਕ ਆ, ਸਿਰਾ ਲਾ ਤੀ ਯਾਰ। ਆਹ ਕਰ ਸਕਦਾ ਤੂੰ, ਸਮਝਾ ਸਕਦਾ ਜੇ ਮਰਜ਼ੀ।
ਤੂੰ ਐ ਜਦੋਂ ਕਰਤਾ ਮੈਨੂੰ ਪਤਾ ਲੱਗਾ ਵੀ ਨੇੜੇ ਹੀ ਹੈ।
ਲੈ ਬਈ, ਆਖਰੀ ਫੋਟੋ ਆ,
ਸਾਰੇ ਕਹਿੰਦੇ ਨੇ ਲੈਂਪ।
ਆਖਰੀ ਫੋਟੋ ਆ। ਇਹ ਤੋਂ ਬਾਅਦ ਵਾਜਾ ਕੱਢਾਂਗੇ ਬਾਈ ਬਣ ਕੇ, ਚੁੱਪ ਰਹੋ। ਆਖਰੀ ਫੋਟੋ ਆ।
ਕਰੀ ਚੱਲ।
ਕਰੀ ਚੱਲ।
ਮੇਂਢਕ।
ਨਾ ਬਈ, ਬੋਲ ਨਾ ਯਾਰ, ਆਖਰੀ ਫੋਟੋ ਆ। ਆਸਿਫ ਨਾ ਜੀ ਨਾ, ਹੈਲਪ ਨਾ ਕਰੋ ਜੀ, ਮੈਂ ਤੁਹਾਨੂੰ ਕਿਹਾ ਸੀ ਹਾਜ਼ਮਾ ਔਖਾ ਹੋ ਜਾਊ। ਬਈ ਮੈਂ ਦੱਸੂ ਇਸ਼ਾਰਾ ਇਹਦਾ ਯਾਰ।
ਇਸ਼ਾਰਾ ਕਰੀ ਚੱਲ। ਹਾਂ, ਟਾਈਮ ਖਤਮ।
ਬਈ ਯਾਰ ਤੂੰ ਬੁਲਾਉਣੇ ਕਿਵੇਂ ਹੁੰਦੇ ਆ ਇਹਨੂੰ? ਕੁੱਤਾ ਹੈਗਾ ਯਾਰ, ਆਏ ਆਏ ਕਰ ਦਿੰਦਾ ਤੂੰ, ਬੁੱਝ ਕਰ ਆਏ ਕਰ ਦਿੰਦਾ, ਕੱਲਾ ਹੱਥ ਹੀ ਕਰਨੇ, ਬੁੱਝ ਕਰ ਨਹੀਂ ਮਾਰਨੀ।
ਹਾਂ, ਤੂੰ ਜਾ ਯਾਰ, ਐ ਤੋੜ ਕੇ ਐਂ ਸੜ ਦਿੰਦਾ ਮੇਰੇ।
ਚਲੋ ਕੋਈ ਨਾ, ਬਹੁਤ ਸਹੀ ਕਰ ਲਈਆਂ। ਤੇ ਪੰਜ ਫੋਟੋਆਂ ਦੀ ਆਵਾਜ਼ ਕੱਢਣੀ ਆ ਹੁਣ, ਕੱਲੀ ਆਵਾਜ਼। ਹੁਣ ਇਸ਼ਾਰਾ ਫੇਰ ਨਹੀਂ ਕਰਨਾ, ਬੋਲਣਾ ਵੀ ਨਹੀਂ ਜਮਾ, ਕੱਲੀ ਆਵਾਜ਼ ਕੱਢੀ ਜਾਈ, ਬੋਲ ਕੇ ਨੀ ਦੱਸਣਾ ਵੀ ਨੇੜੇ ਆ, ਕੁਛ ਨਾ ਕਹਿਣਾ।
ਮੈਥੋਂ ਆਵਾਜ਼ ਨਹੀਂ ਨਿਕਲਣੀ। ਮੈਂ ਬੁੱਝ ਦੂੰ ਮੈਂ।
ਨਹੀਂ, ਤੁਸੀਂ ਆਵਾਜ਼ ਥੋੜੀ ਕੱਢਣੀ ਆ ਬਾਈ, ਤੁਸੀਂ ਤਾਂ ਬੋਲ ਕੇ ਦੱਸੋਗੇ, ਤੁਸੀਂ ਆਵਾਜ਼ ਕਿਵੇਂ ਕੱਢੋਗੇ?
ਤੂੰ ਤਾਂ ਬੁੱਝਣਾ ਹੀ ਹੈ, ਇਹ ਤਾਂ ਕੰਮ ਮੈਂ ਹੀ ਕਰਨਾ ਸਾਰਾ।
ਕਹਿਣ ਦਾ ਮਤਲਬ ਪਹਿਲਾਂ ਹਿੰਟ ਦੇ ਕੇ ਸਮਝਾਇਆ, ਉਦੋਂ ਬਾਅਦ ਇਸ਼ਾਰੇ ਕਰਕੇ ਸਮਝਾਇਆ, ਹੁਣ ਆਵਾਜ਼ ਕੱਢ ਕੇ ਸਮਝਾਓ ਪੰਜ ਫੋਟੋਆਂ ਤੋਂ।
ਬਿਲਕੁਲ। ਆਵਾਜ਼
ਤੁਸੀਂ ਤਾਂ ਨਾਂ ਹੀ ਲੈਣਾ ਚੀਜ਼ ਦਾ
ਬੇਫਿਕਰ ਰਹੋ।
ਐ। ਲੋ ਚੁੱਪ ਕਰੇ ਵੀ, ਆਵਾਜ਼ ਸੁਣਿਓ, ਵਧੀਆ ਲੱਗੂ ਉਹਨੂੰ। ਚਲਾਓ ਟਾਈਮ, ਇਹਦੀ ਆਵਾਜ਼ ਕੱਢ।
ਪੋ ਪੋ।
ਵਾਜਾ।
ਵਾਜਾ, ਠੀਕ ਆ, ਵਾਜਾ ਸਹੀ ਆ, ਤਾੜੀਆਂ ਲਾ ਲਿਆ ਕਰੋ ਬਈ ਖੁੱਲ ਕੇ ਯਾਰ। ਕੱਲੀ ਆਵਾਜ਼ ਕੱਢੀ ਚੰਗਾ, ਵਧੀਆ ਆਈ। ਲੈ ਇਹਦੀ ਆਵਾਜ਼ ਕੱਢ, ਇਸ਼ਾਰਾ ਨਾ ਕਰੀ, ਹੱਥ ਨਾ ਬੰਨੇ ਬਸ। ਚੱਲ ਆਵਾਜ਼ ਕੱਢ ਦੀ।
ਠਾ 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 ਠਾ
ਪਟਾਕਾ।
ਹਲ ਸਿਰ ਨਾ ਲਾ, ਆਵਾਜ਼
ਠਾ ਠਾ ਠਾ।
ਪਟਾਸ।
ਕੱਢ ਕੱਲੀ, ਸਿਰ ਨਾ ਲਾ।
ਠਾ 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 ਠਾ।
ਬੰਬ।
ਬੰਬ ਨਹੀਂ ਹੈਗਾ।
ਲਗਾਤਾਰ ਹੀ ਚੱਲਦੀ ਹੈ।
ਨਾ ਯਾਰ ਬੋਲ ਪਿਆ ਯਾਰ, ਟਾਈਮ ਕਿਉਂ ਹੀ ਹਾਜ਼ਮਾ ਹੁੰਦਾ ਯਾਰ। ਨੰਬਰ ਗਿਆ ਯਾਰ, ਐ ਨਹੀਂ ਕਹਿਣਾ, ਸਟੇਨ ਕਰਨ ਸੀਗੀ
ਸਟੀਅਰਿੰਗ ਕਰਨਾ।
ਅੱਛਾ, ਸਟੇਟ ਗੱਲ, ਚਲੋ ਕੋਈ ਗੱਲ ਨੀ।
ਕਰੀ ਜਾਂਦਾ ਠਾ ਠਾ ਠਾ, ਇੰਨਾ ਟਾਈਮ ਪਿਆ ਸੀ ਅਜੇ, ਇਹ ਬਾਈ
ਇੱਕ
ਹਾਂ, ਟਾਈਮ ਪੈਸੇ
ਇੰਨਾ
ਤਾਂ ਹੱਥ ਫੜ ਲੈ ਮਾੜਾ ਹੱਥ ਨਾਲ ਹੀ।
ਲੈ ਜਾਣਾ ਸੀ ਆਪਾਂ ਨੇੜੇ।
ਨਾ ਐ ਕਰਨਾ ਹੁਣ, ਜਿਹੜੇ ਕਹਿੰਦਾ ਵੀ ਬੰਦੂਕ ਤੂੰ ਐ ਨਹੀਂ ਕਰਨਾ, ਠਾ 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 ਹੀ ਕਰੀ ਜਾਣੀ ਆ।
ਠੀਕ ਹੈ, ਠੀਕ ਹੈ।
ਹੱਥ ਪਿੱਛੇ ਕਰ ਲਾ, ਫੇਰ ਤਾਂ ਕੱਟਿਆ ਜਾਣਾ।
ਹਾਂ,
ਆ ਤਾਂ ਗਿਆ, ਚਲੋ ਬਈ ਬਾਹਰ ਕੱਢ ਦੀ, ਸਿਰ ਨਾ ਲਾਈ, ਸਿਰ ਨਾ ਲਾ।
ਉਹ ਇੰਨੇ ਨਹੀਂ ਬੋਝਦੇ ਉਹ। ਗੜ ਗੜ ਗੜ।
ਬੱਦਲ।
ਹਾਂ ਬਿਜਲੀ ਬੱਦਲ ਠੀਕ ਆ, ਗੜ ਗੜ ਗੜ।
ਮੰਮੀ ਦੀ
ਦੇਖੋ ਜੀ
ਤਾੜੀ ਜਮਾਂ ਹੀ ਨਹੀਂ ਮਾਰਦੇਗੇ।
ਇੱਕ ਮਾਰਦਾ ਫਿਰ ਉਹਦੇ ਮਗਰ ਬਿਰਲੀਆਂ ਬਿਰਲੀਆਂ ਮਾਰਦੇ ਯਾਰ, ਇਕੱਠੀਆਂ ਮਾਰਦੇ ਕੋਈ ਨੰਬਰ ਸਹੀ ਹੋ ਜਾਂਦਾ, ਪਤਾ ਤਾਂ ਲੱਗੇ ਵੀ ਹੱਥ 'ਚ ਰੌਣਕ ਲੱਗੀ ਆ। ਲੈ ਬਈ ਇਹਦੀ ਬਾਹ ਕੱਢ, ਆ ਸਹੀ ਆ, ਬਾਹ ਕੱਢ ਦੀ।
ਇਹਦੀ ਆਵਾਜ਼ ਕਿਹੜੀ?
ਸੁਣੀ ਹੋਈ ਆ ਆਵਾਜ਼ ਆਪਾਂ, ਇਹ ਸੌਖੀ ਆਵਾਜ਼ ਅਲੱਗ ਹੀ ਆ ਇਹਦੀ।
ਆਵਾਜ਼ ਤਾਂ
ਛੇਤੀ ਕਰ, ਟਾਈਮ ਲੰਘੀ ਜਾਂਦਾ, ਬੁੱਝ ਦੂ ਉਹਦੀ ਉਹ
ਇਹਦੀ ਆਵਾਜ਼ ਨਹੀਂ ਪਤਾ ਜੀ,
ਬਈ ਬਾਜ ਇਹਦੀ ਕਿਉਂ ਨਹੀਂ ਸੁਣੀ ਯਾਰ, ਇਹਦਾ ਬਾਜ ਇਹਦਾ ਪੁਰਾਣੇ ਵੇਲਿਆਂ 'ਚ ਸੁਣਦਾ ਨਾ। ਕੱਢ ਬਾਈ ਬਣ ਕੇ ਛੇਤੀ ਵੱਜੂ ਦੂਗਾ ਉਹ, ਕੋਸ਼ਿਸ਼ ਕਰ।
ਇਹਦੀ ਆਵਾਜ਼ ਨਹੀਂ ਲਿਖੀ।
ਜਮੀ ਹੱਦ ਕਰ ਗਿਆ। ਨਹੀਂ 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 ਨਹੀਂ, ਮੈਂ ਦੱਸਾਂ ਇਹਨੂੰ ਯਾਰ, ਬਾਜ ਕਿਉਂ ਨਿਕਲਦੀ ਇਹਦੀ, ਇਹਦਾ ਨਹੀਂ ਹੁਣ ਦੇਖਿਆ ਹੀ ਰਾਹ 'ਚ।
ਤੁਸੀਂ ਇੱਧਰ ਦੱਸ ਦੇ ਨੂੰ ਕੱਲਿਆਂ ਨੂੰ।
ਉਹ ਯਾਰ ਜਮੀ ਦੱਸਿਆ ਇਹਨੂੰ ਪਤਾ ਹੀ ਆ, ਲੈ ਪੈਂਥਰ ਸੀ ਯਾਰ, ਪਰ ਪਰ
ਪੈਂਥਰ ਦੀ ਆਵਾਜ਼ ਕਿਹੜੀ ਸੀਗੀ?
ਅੱਛਾ, ਕਿੱਕ ਮਾਰ ਕੇ ਯਾਰ, ਉਹ ਲੱਤ ਨਾਲ ਕਿੱਕ ਮਾਰ ਕੇ।
ਕਰ ਦਿੰਦਾ, ਹੋਰ ਕੀ ਕਰਨਾ ਹੈਗਾ। ਹੋਰ ਲੱਤ ਨਹੀਂ ਹਿਲਾਉਣੀ ਸੀ, ਇਹਦਾ ਜੋਰ ਲੱਗਦਾ ਪਰ ਪਰ ਐਂ ਕਰੀ
ਅੱਛਾ, ਹਿਲਾਉਣੀ ਨਹੀਂ ਸੀ।
ਉਹ ਸਰੀਰ ਤਾਂ ਹਿਲਾਉਣਾ ਹੀ
ਜਾਂਦਾ।
ਹਾਂ,
ਨਹੀਂ, ਬੋਲ ਕੇ ਤਾਂ।
ਬਾਜ ਕਿਉਂ ਨਹੀਂ ਸੁਣੀ? ਲੈ ਪੈਂਥਰ ਦਾ ਬਾਬਿਆਂ ਵੇਲੇ ਦੀ ਹੈਗੀ, ਫਿਰ ਪੁਰਾਣੀ ਦਾ ਗੱਡੀ ਕੱਢਣੀ ਆ ਬਈ।
ਉਹ ਪੈਂਥਰ ਬਹੁਤ ਪੁਰਾਣੀ ਹੈ ਭਰਾ।
ਬਾਜ ਆਪਾਂ ਸੁਣੀ ਹੋਈ ਆ। ਮੇਰੇ ਕਹਿਣ ਦਾ ਮਤਲਬ ਵੀ ਅਲੱਗ-ਅਲੱਗ ਪਿੰਡਾਂ 'ਚ ਅਲੱਗ-ਅਲੱਗ ਤਰੀਕੇ ਨਾਲ ਸਮਝਾਉਣਾ, ਤੁਸੀਂ ਜਿਵੇਂ ਮਰਜ਼ੀ ਜਿਹੀ ਜੀ ਬਾਜ ਕੱਢ ਕੇ ਸਮਝਾ ਦਿਓ। ਹੁਣ ਆਹ ਆਖਰੀ ਹੈ, ਇਹਦੀ ਆਵਾਜ਼ ਕੱਢ ਦੇ।
ਇਹ ਨਾ ਹਾਰ ਜਗੇ ਆਪਾਂ।
ਹਾਂ ਹੁਣ ਤੁਸੀਂ ਇਹ ਕਰੀਏ ਨਾ, ਬਾਜ ਕੱਢੋ, ਜੇ ਕੱਢ ਕੋਸ਼ਿਸ਼ ਤਾਂ ਕਰੋ ਨਾ, ਨਾ ਕੋਈ ਕੋਸ਼ਿਸ਼ ਹੀ ਨਹੀਂ ਕਰਦੇ, ਉਹ ਵਿਚਾਰਾ ਕੀ ਕਰੇ, ਉਹ ਬਾਜ ਹੀ ਨਿਕਲੀ।
ਬੋਲ ਕੇ ਦੱਸ ਸਕਦੇ?
ਬੋਲ ਕੇ ਨਹੀਂ ਇਹਦੀ ਬਾਜ ਹੁੰਦੀ।
ਫਰ ਫਰ।
ਹਾਂ
ਹਵਾ,
ਕਰੀ ਚੱਲ।
ਹਾਂ, ਫਰ।
ਪੱਖਾ।
ਪੱਖਾ ਲੈ ਬੁੱਝਦਾ ਯਾਰ, ਬੁੱਝ ਦਿੰਦਾ ਹੈਗਾ ਪਹਿਲਾਂ ਵਾਲੀ ਵੀ, ਤਾੜੀਆਂ ਲਾਓ ਪੱਖਾ ਜਾਤੀ ਫਿਰ ਐਂ ਕਰਦਾ, ਫਰ ਫਰ ਕਰਦਾ। ਲਓ ਵੀ ਆਹ ਸਹੀ ਆ ਤੇ ਮਿਹਰਬਾਨੀ ਬਈ, ਤੁਹਾਡੇ ਨੰਬਰ ਦੱਸ ਦਿਆਂ ਹੁਣ। ਤਾਂ ਇਹਨਾਂ ਦੇ 1 2 3 4 5 6 ਗਲਤ ਆ, 19 ਨੰਬਰ ਸਹੀ ਆ, ਬਹੁਤ ਵਧੀਆ ਗੱਲ ਆ ਵੀ 19 ਨੰਬਰ ਆ ਬਹੁਤ ਹੈਗੇ। ਤਾਂ ਆ ਜਾਓ ਜੀ। ਆ ਬਾਈ ਤੁਹਾਡਾ ਕ੍ਰਿਸ਼ਨ ਸਿੰਘ।
ਕ੍ਰਿਸ਼ਨ ਸਿੰਘ।
ਤਾਂ ਇੱਕ ਪਾਸੇ ਨੇ ਕ੍ਰਿਸ਼ਨ ਸਿੰਘ, ਬਈ ਤੁਹਾਡਾ ਕੀ ਨਾਮ ਆ?
ਮੇਰਾ ਨਾਮ ਹਰਪ੍ਰੀਤ ਹੈ।
ਹਰਪ੍ਰੀਤ। ਤੁਸੀਂ ਦੇਖ ਚੁੱਕੇ ਹੋ ਖੇਡ ਨਾ, ਤੁਹਾਨੂੰ ਕੋਈ ਦਿੱਕਤ ਨਹੀਂ। ਪਹਿਲਾਂ ਦੱਸਦੇ ਹਿੰਟ ਦੇਣਾ, ਇਸ਼ਾਰਾ ਨਹੀਂ ਕਰਨਾ। ਲਓ ਬਈ ਹੁਣ ਬੇਨਤੀ ਆ, ਬੋਲਿਓ ਨਾ ਕੋਈ ਯਾਰ, ਇੱਕ ਤਾਂ ਮਸਾਂ ਤੁਹਾਨੂੰ ਕਿਹਾ ਸੀ, ਪਰ ਬੋਲੀ ਵੀ ਗਏ ਫਿਰ ਤੁਹਾਡੀ ਗਲਤ ਗੱਲ ਹੈਗੀ।
ਜਿਹੜਾ ਬੋਲਿਆ ਉਹਨੂੰ ਵਿੱਚ ਇੱਧਰ ਲੈ ਆਉਣਾ ਫਿਰ ਦੂਜੀ ਟੀਮ।
ਬਾਅਦ ਚ ਨਹੀਂ ਬਈ ਪੰਗਾ ਯਾਰ, ਬਾਅਦ ਚ ਤਾਂ ਹੁਣ ਅੱਧੀ ਲੰਘ ਜੂ ਨਾ, ਤਾਂ ਹੁਣ ਹੀ ਆ ਜਾਓ ਜਿਹਨੇ ਆਉਣਾਗਾ, ਬਾਅਦ ਚ ਨਾ ਬੋਲਿਓ। ਬਾਅਦ ਤੁਸੀਂ ਦੇਖੀ ਚੱਲਿਓ ਫੋਟੋਆਂ, ਆਪੇ ਦਿਖਾਈ ਚੱਲੋ ਤੁਹਾਨੂੰ, ਖੜੇ ਰਹੋ ਇੱਥੇ ਹੀ।
ਹਿੰਟ ਦੇਣੇ ਆ, ਚਲਾਓ ਟਾਈਮ। ਇਹਦਾ ਹਿੰਟ ਦਿਓ, ਇਸ਼ਾਰਾ ਨਹੀਂ ਕਰਨਾ, ਬੋਲ ਕੇ ਦੱਸਣਾ। ਬੋਲ ਕੇ ਇਸ਼ਾਰਾ ਹੋ ਜੀ ਇਹ।
ਅੱਛਾ ਅੱਛਾ ਅੱਛਾ।
ਹਾਂ।
ਆਪਣਾ ਦਾਲਾਂ ਦੂਲਾਂ ਕੁੱਟਣ ਵਾਸਤੇ।
ਨਹੀਂ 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 ਨਹੀਂ, ਦਾਲਾਂ।
ਕੁੰਡਾ ਜੀ। ਘੋਟਣਾ।
ਬੱਕਲੀਆਂ ਕੁੱਟਦੇ ਹੁੰਦੇ ਸੀ ਪਹਿਲਾਂ, ਬੱਕਲੀਆਂ ਪਸ਼ੂਆਂ ਵਾਸਤੇ।
ਹਾਂ।
ਪਸ਼ੂਆਂ ਵਾਸਤੇ ਬੱਕਲੀਆਂ
ਕੁੰਡਾ।
ਨਹੀਂ ਨਹੀਂ,
ਬੱਕਲੀਆਂ ਕੁੱਟਦੇ ਸੀ ਪਹਿਲਾਂ ਪਸ਼ੂਆਂ ਵਾਸਤੇ।
ਬੱਕਲੀਆਂ ਕੁੱਟਦੇ ਹੁੰਦੇ ਸੀ ਪਸ਼ੂਆਂ ਵਾਸਤੇ।
ਪਸ਼ੂਆਂ ਵਾਸਤੇ ਛੋਲੇ ਛੂਲੇ ਕੁੱਟਦੇ ਹੁੰਦੇ ਸੀ ਪਹਿਲਾਂ।
ਹਾਂ, ਉਖਲੀ, ਤਾੜੀਆਂ ਲਾਓ,
ਉਖਲੀ।
ਆ
ਵੈਰੀ ਗੁੱਡ। ਉਖਲੀ, ਹੁਣ ਤਾਂ ਲਾਓ ਜੀ। ਹੋਰ ਲਓ, ਆ ਸਹੀ ਆ। ਆ ਸਮਝਾਓ ਜੀ।
ਪਹਿਲਾਂ ਜਵਾਕ ਖੇਡਦੇ ਹੁੰਦੇ ਸੀਗੇ ਲੈ ਲੈ ਕੇ ਨਾ, ਨਿੱਕੇ ਨਿੱਕੇ ਪਹੀਏ ਜੇ ਹੁੰਦੇ ਸੀ, ਲੱਕੜ ਦੇ ਹੁੰਦੇ ਸੀ ਬਣੇ।
ਗਡੀਰਾ।
ਗਡੀਰਾ, ਬਹੁਤ ਵਧੀਆ, ਤਾੜੀਆਂ ਲਾਓ, ਵੈਰੀ ਗੁੱਡ।
ਹਾਂ
ਪਹਿਲਾਂ ਇਹਦੇ ਤੇ ਤੁਰਨਾ ਸਿੱਖਦੇ ਹੁੰਦੇ ਸੀ ਇਸੇ ਦੀ, ਹੁਣ ਬਾਕਰ ਆ ਕੇ। ਪਹਿਲਾਂ ਇਹਦੀ ਸਿੱਖਦੇ ਹੁੰਦੇ ਸੀਗੇ।
ਹਾਂ।
ਮੈਂ ਵੀ ਇਹਦੀ ਸਿੱਖਿਆ ਬਈ, ਤੁਸੀਂ ਵੀ ਇਹਦੀ ਸਿੱਖੇ ਹੋਵੋਗੇ। ਚਲਾਓ ਜੀ, ਆ ਸਹੀ ਆ।
ਪਹਿਲਾਂ ਉਹਨਾਂ ਦਾ ਫਰਨੀਚਰ ਬਣਦਾ ਸੀ, ਹੁਣ ਵੀ ਹੈਗੀਆਂ, ਬਹੁਤ ਬਹੁਤ ਮਹਿੰਗਾ ਵਿਕਦਾ ਉਹ ਫਰਨੀਚਰ। ਦਰਖਤ ਹੈ ਕੋਈ, ਦਰਖਤ ਹੈ।
ਹਾਂ,
ਟਾਹਲੀ।
ਹਾਂ।
ਟਾਲੀ, ਬਹੁਤ ਵਧੀਆ ਬਈ, ਵੈਰੀ ਗੁੱਡ, ਤਾੜੀਆਂ ਲਾਓ ਜੀ, ਬਹੁਤ ਵਧੀਆ। ਹੁਣ ਬਣੀਆਂ ਗੱਲ, ਬਹੁਤ ਸੋਹਣੀ ਗੱਲ ਹੈ ਜੀ। ਦੂਜੀ ਟੀਮ ਵੀ ਵਧੀਆ, ਪੂਰੀ ਵਧੀਆ ਮੈਚ ਲੱਗੂਗਾ। ਤੇ ਆਹ ਸਮਝਾਓ ਜੀ।
ਬਾਬਾ ਰਾਮਦੇਵ ਉਦੋਂ ਮਸ਼ਹੂਰ ਹੋਇਆ, ਉਹ ਪੀ ਕੇ ਨਾ ਜੂਸ ਜਿਹਾ, ਜੂਸ ਜਿਹਾ ਹੁੰਦਾ ਹੈ।
ਐਲੋਵੀਰਾ ਜੀ।
ਹਾਂ।
ਐਲੋਵੇਰਾ, ਬੱਲੇ ਬਈ ਬੱਲੇ, ਠੀਕ ਆ। ਸਮਝਾਉਣ ਵਾਲੇ ਹੀ ਪੂਰੇ ਵਧ ਗਏ ਜੀ, ਸਮਝਾਉਣ ਵਾਲੇ
ਪੂਰੀ ਫੋਟੋ ਲਿਆਤੀ ਸੀ।
ਆਏ।
ਜਮਾ ਜਮਾ ਹਿੰਟ ਪੂਰੇ ਦੇਣੇ ਜੀ। ਇਹ ਚਲਾਓ, ਇਹਦੇ ਬਾਰੇ ਦੱਸੋ ਜੀ।
ਇੱਕ ਆਪਣਾ ਗਾਇਕ ਮਰ ਗਿਆ, ਉਹ ਆਪ ਕਾਲਾ ਸੀ, ਜਿਹੜੀ ਉਹਦੇ ਨਾਲ ਗਾਇਕਾ ਸੀਗੀ ਉਹ ਬਹੁਤ ਗੋਰੀ ਸੀਗੀ, ਪਤਲੀ ਜੀ।
ਹਾਂ।
ਉਹ ਮਰ ਗਿਆ, ਉਹ ਆਪ ਮਰ ਗਿਆ।
ਚਮਕੀਲਾ ਤੇ ਅਮਰਜੋਤ ਜੀ।
ਨਹੀਂ ਨਹੀਂ ਨਹੀਂ।
ਨਹੀਂ, ਉਹ ਤਾਂ ਦੋਨੋਂ ਹੀ ਮਰ ਗਏ। ਇਹ ਤੇ ਦੂਜੀ ਜਿਹੜੀ ਉਹਦੀ ਘਰ ਵਾਲੀ ਆ, ਉਹ ਜਿਉਂਦੀ ਆ ਜੇ।
ਹਾਂ ਹਾਂ।
ਮਾਰ
ਇੱਧਰ ਫਤਿਹਗੜ੍ਹ ਸਾਹਿਬ ਦੇ ਕੋਲੇ ਕੋਲੇ ਪਿੰਡ ਸੀ ਉਹਨਾਂ ਦਾ, ਇਹ ਵੀ ਦੱਸ ਦਿੰਦੇ।
ਹਾਂ, ਬਹੁਤ ਵਧੀਆ ਦੱਸਿਆ।
ਆਪ ਕਾਲਾ ਸੀ, ਰੋਡਵੇਜ ਦੀ ਲਾਰੀ ਗਾਇਆ ਸੀ ਉਹਨੇ।
ਹਾਂ, ਦੇਖੋ ਜੀ, ਕਾਲਾ ਸਰਦੂਲ ਸਿਕੰਦਰ ਸੀ ਤੇ ਅਮਰ ਨੂਰੀ ਆ
ਸਰਦੂਲ।
ਆ ਉਹਨੇ ਆ ਗਈ ਰੋਡਵੇਜ ਦੀ ਲਾਰੀ ਨਹੀਂ ਗਾਇਆ ਸੀ।
ਉਹ ਜੇ।
ਠੀਕ।
ਆ ਉਹੀ ਹੈ,
ਚਲੋ ਕੋਈ ਗੱਲ ਨਹੀਂ, ਬਹੁਤ ਵਧੀਆ।
ਅਮਰ ਨੂਰੀ।
ਆ ਲਓ ਜੀ।
ਘਿਓ ਪਾਉਂਦੇ ਹੁੰਦੇ ਸੀ ਪਹਿਲਾਂ ਆਪਾਂ, ਰਿਫਾਈਨਡ ਲਿਆਉਂਦੇ ਹੁੰਦੇ ਸੀਗੇ, ਚੌਰਸ ਜਿਹੜਾ ਸੀ, ਐਡਾ ਕੁ ਹੁੰਦਾ ਸੀ, ਟੀਨ ਦਾ, ਟਿਨ ਦਾ।
ਪੀਪਾ।
ਹਾਂ
ਪੀਪਾ, ਵੈਰੀ ਗੁੱਡ। ਹਾਂ, ਦੱਸ ਜੇ ਮਰਜ਼ੀ ਹੋ, ਇਸ਼ਾਰਾ ਨਾ ਕਰੋ, ਠੀਕ।
ਨਾ, ਠੀਕ ਹੈ, ਠੀਕ ਹੈ।
ਪੀਪਾ ਸਹੀ ਆ। ਟਾਈਮ ਖਾਲੀ ਹੋਣ ਤੋਂ ਬਹੁਤ ਵਧੀਆ ਖੇਡ ਰਹੇ ਹੋਗੇ ਤੇ ਬਈ ਸਮਝ ਵੀ ਬਹੁਤ ਵਧੀਆ ਰਹੇ ਹੋਗੇ। ਚਲਾਓ ਟਾਈਮ ਜੀ। ਆ ਸਹੀ ਆ।
ਘੋੜੇ ਵਰਗਾ ਹੀ ਹੁੰਦਾ ਹੈ, ਪਰ ਧਾਰੀਆਂ ਹੁੰਦੀਆਂ ਉਹਦੇ ਵਿੱਚ, ਘੋੜੇ ਦਾ ਹੀ ਰੂਪ ਹੈ।
ਹਾਂ,
ਜੈਬਰਾ ਜੀ।
ਹਾਂ।
ਜੈਬਰਾ, ਵਾਹ ਵੀ ਵਾਹ, ਠੀਕ ਆ, ਵੈਰੀ ਗੁੱਡ,
ਦੱਬ ਕੇ ਤਾੜੀ ਮਾਰਿਆ।
ਵਧੀਆ।
ਚਲੋ ਜੀ।
ਪਹਿਲਾਂ ਆਪਾਂ ਨਿੱਕੇ ਹੁੰਦੇ ਖੇਡਦੇ ਹੁੰਦੇ ਸੀ ਦਰਖਤਾਂ ਦੇ ਨਾਲ ਇੱਕ ਦੂਜੇ ਤੇ ਚੜ੍ਹ ਕੇ।
ਹਾਂ,
ਤੇ ਉਹਦਾ ਨਾਂ ਸੀਗਾ, ਜਿਵੇਂ ਆਪਣਾ ਗੁੜ ਹੈ, ਗੁੜ ਦੀ ਨਾਲ ਜਿਹੜੀ ਗੁੜ ਦੀ ਜਿਹੜੀ ਪਤਲੀ ਹੁੰਦੀ ਹੈ, ਮਤਲਬ ਗੁੜ ਦੀ ਜਿਹੜੀ ਪਾਊਡਰ ਹੁੰਦਾ ਹੈ, ਉਹਦਾ ਨਾਂ ਉਸ ਤੇ ਸੀਗਾ।
ਬੋਲੋ ਨਾ ਜੀ। ਹਾਂ,
ਇੱਕ ਦੂਜੇ ਦੇ ਤਾਂ ਚੜ੍ਹ ਕੇ, ਆਪਾਂ ਇੱਕ ਦੂਜੇ ਦੇ ਚੜ੍ਹ ਕੇ ਤਾਂ ਕਰਦੇ ਸੀ।
ਪਹਿਲਾਂ ਮੈਂ ਕਹੀ ਵੀ ਸੀ ਖੇਡਦੇ ਹੁੰਦੇ ਸੀਗੇ।
ਹਾਂ,
ਤੁਸੀਂ ਖੇਡੀ ਆ ਬਈ ਇਹ ਖੇਡ?
ਖੇਡਦੇ ਹੁੰਦੇ, ਨਿੱਕੇ ਹੁੰਦੇ ਖੇਡਦੇ ਹੁੰਦੇ ਸੀ।
ਪੁਰਾਣੀ ਖੇਡ ਆ। ਸਿੱਧਾ ਰੱਖੋ ਟਾਈਮ ਬਈ। ਸ਼ੱਕਰ ਭਿੱਜੀ ਦਾ ਪਤਾ?
ਪਤਾ ਤਾਂ।
ਪਤਾ ਨਾ ਫੇਰ?
ਠੀਕ।
ਹਾਂ
ਤੇ ਆਏ ਵੀ ਦੱਸਤਾ ਸੀ ਵੀ ਗੁੜ ਦੀ ਪਤਲੀ ਪਰਤ ਨੂੰ ਸ਼ੱਕਰ ਕਹਿੰਦੇ ਆ।
ਚੱਲ ਕੋਈ ਨੀ।
ਸ਼ੱਕਰ ਭਿੱਜੀ ਸਮਝਾ ਰਹੇ
ਹਾਂ, ਸ਼ੱਕਰ ਭਿੱਜੇ ਦੇ ਨਾਂ ਤੇ ਰੱਖਤਾ ਸੀ।
ਆਹ ਸਮਝਾਓ ਜੀ।
ਵਿੱਚ ਦਰਖਤਾਂ ਦੇ ਵਿੱਚ ਨਾ ਮੋਰੀਆਂ ਕੱਢਦੇ, ਇੰਨੀ ਤਿੱਖੀ ਚੋਂਚ ਹੁੰਦੀ ਸੀ ਉਹਦੀ, ਦਰਖਤਾਂ ਵਿੱਚ ਮੋਰੀਆਂ ਕੱਢਦੇ ਹੁੰਦੇ ਸੀ।
ਚੱਕੀ ਰਾਹ ਜੀ।
ਹਾਂ,
ਚੱਕੀ ਰਾਹ, ਬੱਲੇ ਵੀ ਬੱਲੇ, ਆ ਚੱਕੀ ਰਾਹ ਗਾਇਬ ਹੋ ਗਿਆ ਜੀ, ਲੁਪਤ ਹੀ ਹੋ ਗਿਆ ਵਿਚਾਰਾ। ਇਹ ਹੁੰਦਾ ਜੀ ਚੱਕੀ ਰਾਹ। ਟਾਈਮ ਖਾਲੀ ਹੋ ਗਿਆ, ਚਲਾਓ ਜੀ।
ਪਹਿਲਾਂ ਆਪਣੇ ਪਿੰਡ 'ਚ ਤਿੰਨ ਲੱਗੇ ਹੁੰਦੇ ਸੀਗੇ ਤੇ ਦੂਰੋਂ ਜੋ ਸਰਾਵਾਂ ਤੋਂ ਸਟਾਰਟ ਹੁੰਦੇ ਸੀਗੇ ਤੇ ਉਦੋਂ ਤਿੰਨ ਪਹੀਆ ਜਿਹਾ।
ਹਾਂ,
ਟੈਂਪੂ ਭੂੰਡ ਜੀ।
ਟੈਂਪੂ ਭੂੰਡ, ਵੈਰੀ ਗੁੱਡ ਬਈ ਸਿਰਾ। ਟੈਂਪੂ ਭੂੰਡ ਪਹਿਲਾਂ ਲੱਗੇ ਹੁੰਦੇ ਸੀ, ਇਹ ਵੀ ਖਤਮ ਹੋ ਗਏ। ਵਿੱਚ ਪਿੰਡਾਂ 'ਚ ਹੈਗੇ ਜੀ, ਮੋਗੇ ਵਾਲੇ ਹੈਗੇ ਸੀਗੇ, ਪਰ ਉਧਰ ਸੱਥ ਨਹੀਂ ਹੈਗੀ।
ਮੋਗਾ ਇੱਧਰ ਹੈਗੇ, ਮੋਗੇ ਨਹੀਂ ਜਗਰਾਉਂ।
ਉਧਰ ਕੱਲੇ ਮੈਂ ਭੂੰਡ ਦੇਖ ਕੇ ਮੈਂ ਬਾਹਲੀ ਵਧੀਆ ਇਕੱਠ ਹੋਊਗਾ ਤੇ ਇਕੱਠ ਨਹੀਂ ਹੋਇਆ।
ਹਾਂ, ਮੋਗੇ ਜਗਰਾਉਂ ਹੈਗੇ ਆ ਜੀ, ਮੁਹਾਲੀ ਹੈਗੇ, ਮੁਹਾਲੀ ਇੱਧਰ।
ਚਲੋ ਬਹੁਤ ਸੋਹਣਾ ਆ, ਸਹੀ ਆ। ਲਓ ਜੀ, ਹੁਣ ਇਸ਼ਾਰਾ ਕਰਿਓ, ਮਾਈਕ ਦੇ ਦਿਓ ਮੈਨੂੰ ਤੇ ਬੋਲਣਾ ਨਹੀਂ, ਕੱਲਾ ਇਸ਼ਾਰਾ ਕਰਨਾ ਬਈ। ਇਸ਼ਾਰਾ ਸਮਝੋ, ਠੀਕ ਆ? ਕਾਹਦਾ ਇਸ਼ਾਰਾ ਸਮਝੋ ਪੂਰਾ, ਬੋਲਿਓ ਨਾ ਜੀ ਜਮਾ, ਬਿਲਕੁਲ ਗੂੰਗੇ ਹੋ। ਚਲਾਓ ਟਾਈਮ। ਲਓ ਆ ਬਈ, ਦੱਸੋ ਇਹਦੇ ਬਾਰੇ, ਇਸ਼ਾਰਾ ਕਰੋ। ਹਾਂ ਹਾਂ,
ਪਰਸ ਜੀ।
ਪਰਸ ਨਹੀਂ, ਆ ਦੇਖੋ ਐਦਾਂ। ਹਾਂ ਹਾਂ, ਹੁਣ ਦੱਸੋ।
ਕੁੜਤਾ ਜੀ।
ਕੁੜਤਾ ਨਹੀਂ, ਆ ਦੇਖੋ ਐ।
ਸਰੋਪਾ, ਸਾਫਾ।
ਸਰੋਪਾ ਨਹੀਂ, ਹੋਰ?
ਸਾਫਾ, ਪਰਨਾ।
ਸਾਫਾ ਨਹੀਂ ਹੈ, ਪਰਨਾ ਵੀ ਨਹੀਂ ਬਈ, ਸਿੱਧਾ ਰੱਖੋ। ਓ ਯਾਰ ਬੋਲੋ ਨਾ ਜੀ।
ਨਹੀਂ ਨਹੀਂ ਬੋਲੋ।
ਬਈ ਯਾਰ ਹਾਰ ਨਹੀਂ ਕਿਹਾ, ਸਾਰਾ ਕੁਝ ਕਹਿਤਾ। ਹਾਰ ਪਾਉਣੇ ਨੇ, ਕੁੜਤਾ ਦੂਜੇ ਦੇ ਥੋੜੀ ਪਾਊ ਬੰਦਾ।
ਮੈਂ ਸਰੋਪਾ ਸਮਝ ਗਿਆ ਨਾ।
ਸਰੋਪਾ ਪਰ ਹਾਰ ਕੋਈ ਹਾਰ ਵੀ ਪਾਉਣੇ ਹੁੰਦੇ ਆ।
ਠੀਕ ਹੈ।
ਪਹਿਲਾਂ ਹਾਰ ਹੀ ਪਾਉਂਦੇ ਹੁੰਦੇ ਸੀਗੇ। ਮਾਤਾ ਜੀ ਨੂੰ ਹੁਣ ਪਤਾ ਲੱਗਿਆ ਇੱਥੇ ਆ ਕੇ ਅੜਦਾ, ਪਹਿਲਾਂ ਦੇਖਣਾ ਹੀ ਹੈ। ਲਓ ਜੀ, ਆਹ ਗਲਤ ਆ। ਚਲੋ ਇਸ਼ਾਰਾ ਕਰੋ ਇਹਦਾ। ਹਾਂ।